ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਡੇ ਨਾਲ ਮੈਂ ਇੱਕ ਕਵਿਤਾ ਸ਼ੇਅਰ ਕਰਨ ਲੱਗਿਆ। ਇਸ ਕਵਿਤਾ ਦਾ ਨਾਮ ਹੈ ਰੱਬੀ ਰੂਹਾਂ ਨੂੰ ਸਜਦਾ। ਇਹ ਕਵਿਤਾ ਟੋਰਾਂਟੋ ਕੈਨੇਡਾ ਤੋਂ ਇੱਕ ਭੈਣ ਜੀ ਨੇ ਭੇਜੀ ਹੈ ਅਤੇ ਉਹਨਾਂ ਨੇ ਖਾਸ ਤੌਰ ਤੇ ਬੇਨਤੀ ਕੀਤੀ ਹੈ ਕਿ ਮੇਰੀ ਇਹ ਕਵਿਤਾ Guru Nanak Bani Paathshala ਦੇ ਚੈਨਲ ਉੱਤੇ ਜ਼ਰੂਰ ਪਾਉਣੀ। ਸੋ ਉਹਨਾਂ ਨੇ ਬੜੀ ਸੋਹਣੀ ਕਵਿਤਾ ਲਿਖੀ ਹੈ, ਰੱਬੀ ਰੂਹਾਂ ਨੂੰ ਸਜਦਾ। ਸੋ ਆਓ ਆਪਾਂ ਸ਼ੁਰੂ ਕਰਦੇ ਹਾਂ। ਮੇਰੇ ਪਿਆਰੇ, ਤੇਰੀ ਚੁੱਪ ਵਾਲੀ ਪ੍ਰੀਤ ਨੂੰ ਸਜਦਾ। ਮੇਰੇ ਪਿਆਰੇ, ਤੇਰੀ ਚੁੱਪ ਵਾਲੀ ਪ੍ਰੀਤ ਨੂੰ ਸਜਦਾ, ਤੇਰੀ ਅਬੋਲ ਬੋਲੀ ਨੂੰ ਸਜਦਾ, ਤੇਰੇ ਅਖੇਲ ਖੇਲ ਨੂੰ ਸਜਦਾ, ਤੇਰੀ ਅਦ੍ਰਿਸ਼ਟ ਕਿਰਿਆ ਨੂੰ ਸਜਦਾ, ਤੇਰੀ ਅਸੋਚ ਸੋਚਣੀ ਨੂੰ ਸਜਦਾ। ਜਿਸ ਵਿੱਚ ਮੌਤ ਹੈ, ਤੇਰੇ ਉਸ ਜੀਵਨ ਨੂੰ ਸਜਦਾ। ਜਿਸ ਵਿੱਚ ਜੀਵਨ ਹੈ, ਤੇਰੀ ਉਸ ਮੌਤ ਨੂੰ ਸਜਦਾ। ਤੇਰੇ ਬੋਲਾਂ ਵਿੱਚ ਤੇਰੀ ਉਸ ਚੁੱਪ ਨੂੰ ਸਜਦਾ, ਤੇਰੀ ਚੁੱਪ ਦੇ ਵਿੱਚ ਤੇਰੀ ਉਸ ਬੋਲੀ ਨੂੰ ਸਜਦਾ। ਤੇਰੀ ਚੁੱਪ ਦੇ ਵਿੱਚ ਤੂਫਾਨਾਂ ਨੂੰ ਸਜਦਾ, ਤੇਰੇ ਤੂਫਾਨਾਂ ਦੇ ਵਿੱਚ ਉਸ ਸਹਿਜ ਨੂੰ ਸਜਦਾ। ਤੇਰੇ ਸਰੀਰ ਦੀ ਛੋਹ ਜੋ ਅਛੋਹ ਹੈ, ਉਸ ਨੂੰ ਸਜਦਾ। ਤੈਨੂੰ ਜਨਮ ਦੇਣ ਵਾਲੀ ਕੁੱਖ ਨੂੰ ਸਜਦਾ, ਤੈਨੂੰ ਜਨਮ ਦੇਣ ਵਾਲੀ ਕੁੱਖ ਨੂੰ ਸਜਦਾ, ਤੇਰੇ ਅੰਦਰ ਠਾਠਾਂ ਮਾਰਦੇ ਨਾਨਕ ਦੇ ਪਿਆਰ ਨੂੰ ਸਜਦਾ। ਤੇਰੇ ਅੰਦਰ ਨਾਮ ਦੇ ਵਸਦੇ ਇਲਾਹੀ ਰਾਗ ਨੂੰ ਸਜਦਾ, ਤੇਰੀ ਬਾਣੀ ਵਿੱਚ ਰਿਸਦੀ ਮਿਠਾਸ ਨੂੰ ਸਜਦਾ। ਤੇਰੀ ਜ਼ਿੰਦਗੀ ਵਿੱਚ ਆਏ ਦੁੱਖਾਂ ਨੂੰ ਸਜਦਾ, ਜੋ ਦਾਰੂ ਬਣ ਕੇ ਤੇਰੀ ਪਰਵਰਿਸ਼ ਕਰਦਾ ਰਿਹਾ, ਉਸ ਕਰਤਾਰ ਦੇ ਸਾਏ ਨੂੰ ਸਜਦਾ।
ਜੋ ਰੋਗ ਬਣ ਕੇ ਮੈਨੂੰ ਤੇਰੇ ਚਰਨਾਂ ਵਿੱਚ ਲੈ ਕੇ ਆਏ, ਮੇਰੇ ਉਹਨਾਂ ਦੁੱਖਾਂ ਨੂੰ ਸਜਦਾ, ਤੇਰੇ ਪਰਮਾਰਥ ਦੇ ਕਰਤੱਵ ਨੂੰ ਸਜਦਾ। ਤੇਰਾ ਮੈਨੂੰ ਜੀਵਨ ਸੇਧ ਦੇਣਾ, ਉਸ ਉਪਕਾਰ ਨੂੰ ਸਜਦਾ। ਮੈਨੂੰ ਪਰਮਾਰਥ ਦੇ ਰਸਤੇ ਉੱਤੇ ਨਾਲ ਲੈ ਕੇ ਚੱਲਣ ਨੂੰ ਸਜਦਾ। ਤੇਰੀ ਪ੍ਰੇਮ ਛੋਹ ਵਾਲੇ ਨਸ਼ੇ ਦੇ ਗਰੂਰ ਨੂੰ ਸਜਦਾ। ਤੇਰਾ ਤੇ ਮੇਰਾ ਸਰੂਰ ਦੀ ਮਸਤੀ ਵਿੱਚ ਗਵਾਚ ਕੇ ਇਲਾਹੀ ਹੁਕਮ ਦੀ ਰਵਾਨਗੀ ਨੂੰ ਸਜਦਾ। ਆਪਣੇ ਛੋਹ ਸਾਗਰ ਅਕਾਲ ਪੁਰਖ ਦੀ ਪ੍ਰੀਤ ਵੱਲ ਸਹਿਜ ਨਾਲ ਤੁਰਦੇ ਜੀਵਨ ਸਫਲ ਕਰਨ ਨੂੰ ਸਜਦਾ। ਰਖਵਾਲੇ ਪ੍ਰੀਤਾਂ ਦੇ ਅਤੇ ਜੁਗੀ ਅਵਤਾਰ ਗੁਰੂ ਨਾਨਕ ਨੂੰ ਸਜਦਾ। ਆਪਣੇ ਛੋਹ ਸਾਗਰ ਅਕਾਲ ਪੁਰਖ ਦੀ ਪ੍ਰੀਤ ਵੱਲ ਸਹਿਜ ਨਾਲ ਤੁਰਦੇ ਜੀਵਨ ਸਫਲ ਕਰਨ ਨੂੰ ਸਜਦਾ। ਰਖਵਾਲੇ ਪ੍ਰੀਤਾਂ ਦੇ ਅਤੇ ਜੁਗੀ ਅਵਤਾਰ ਨਾਨਕ ਨੂੰ ਸਜਦਾ, ਗੁਰੂ ਨਾਨਕ ਨੂੰ ਸਜਦਾ।